ਇੱਕ ਧੀ ਨੂੰ ਕੌਰ ਹੀ ਕਿਉਂ ਆਖਿਆ ਜਾਂਦਾ ਹੈ? ਔਰਤਾਂ ਨੂੰ ਬਰਾਬਰੀ ਅਤੇ ਆਦਰ ਦਾ ਦਰਜਾ ਦੇਣ ਲਈ ਸਭ ਤੋਂ ਪਹਿਲਾ ਕਦਮ ਅਤੇ ਸਭ ਤੋਂ ਪਹਿਲੀ ਉਦਾਹਰਣ ਸਿੱਖ ਇਤਿਹਾਸ ਦੇ ਵਿੱਚ ਹੀ ਮਿਲਦੀ ਹੈ, ਜਿਸ ਦੀ ਨੀਂਹ Guru nanak dev ji ਨੇ ਰੱਖੀ, ਜਦੋਂ ਉਹਨਾਂ ਨੇ ਇਸ ਸਮਾਜਿਕ ਧਾਰਾ ਦਾ ਵਿਰੋਧ ਕੀਤਾ ਜਿਸ ਵਿੱਚ ਔਰਤਾਂ ਨੂੰ ਨਿਕੰਮੀ, ਪਾਪ ਦੀ ਜੜ੍ਹ ਤੇ ਸਿਰਫ ਘਰ ਦੀ ਨੌਕਰ ਹੀ ਸਮਝਿਆ ਜਾਂਦਾ ਸੀ। ਸਿੱਖ ਧਰਮ ਦੇ ਵਿੱਚ ਕੌਰ ਸ਼ਬਦ ਦੀ ਸ਼ੁਰੂਆਤ ਦਸਵੇਂ ਪਾਤਸ਼ਾਹ Guru gobind singh ji ਨੇ 1699 ਵਿੱਚ ਕੀਤੀ, ਜਿਸ ਦਿਨ ਖਾਲਸਾ ਪੰਥ ਦੀ ਸਥਾਪਨਾ ਹੋਈ। ਗੁਰੂ ਜੀ ਨੇ ਐਲਾਨ ਕੀਤਾ ਕਿ ਹਰ ਸਿੱਖ ਮਰਦ ਆਪਣੇ ਨਾਮ ਦੇ ਅੰਤ ਵਿੱਚ ਸਿੰਘ ਤੇ ਹਰ ਸਿੱਖ ਔਰਤ ਕੌਰ ਲਗਾਏਗੀ। ਕੌਰ ਦਾ ਅਰਥ ਹੈ ਸ਼ਹਿਜ਼ਾਦੀ ਜਾਂ ਫਿਰ ਰਾਜਕੁਮਾਰੀ, ਜਿਸ ਰਾਹੀਂ ਗੁਰੂ ਜੀ ਨੇ ਔਰਤ ਨੂੰ ਸਮਾਜ ਵਿੱਚ ਰਾਜਸੀ ਦਰਜਾ ਦਿੱਤਾ। ਇਸ ਦੇ ਪਿੱਛੇ ਗੁਰੂ ਜੀ ਦੀ ਇੱਕ ਬਹੁਤ ਵੱਡੀ ਸੋਚ ਸੀ। ਉਹਨਾਂ ਨੇ ਕਿਹਾ ਕਿ ਔਰਤ ਕਿਸੇ ਪਤੀ, ਪਿਤਾ ਜਾਂ ਪੁੱਤਰ ਦੀ ਜਾਇਦਾਦ ਨਹੀਂ, ਉਹ ਖੁਦ ਆਪਣੇ ਆਪ ਵਿੱਚ ਹੀ ਪੂਰੀ ਆਤਮ ਨਿਰਭਰ ਅਤੇ ਆਦਰਯੋਗ ਹੈ। ਸੋ ਅੱਜ ਦੇ ਸਮੇਂ ਵਿੱਚ ਮੇਰੀ ਉਹਨਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੋ ਕਿ ਸੋਸ਼ਲ ਮੀਡੀਆ ਤੇ ਗਲਤ ਵੀਡੀਓਜ਼ ਬਣਾ ਕੇ ਆਪਣੇ ਕੌਰ ਨਾਮ ਦੀ ਬੇਅਦਬੀ ਕਰ ਰਹੀਆਂ ਨੇ। ਉਹ ਕਿਵੇਂ ਭੁੱਲ ਸਕਦੀਆਂ ਨੇ ਕਿ ਇਹ ਸ਼ਬਦ ਸਾਨੂੰ ਕਿੱਥੋਂ ਅਤੇ ਕਿਵੇਂ ਮਿਲਿਆ ਸੀ?